ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਸੂਬਾਈ ਸੱਦੇ ਤੇ ਪੰਜਾਬ ਭਰ ਵਿੱਚ ਕੀਤੇ ਜਾ ਰਹੇ ਪਿੰਡਾਂ ਵਿੱਚ ਮੋਟਰਸਾਈਕਲ ਮਾਰਚ ਦੀ ਕੜੀ ਵੱਲੋਂ ਅੱਜ ਲੋਹੀਆਂ ਖਾਸ ਦੇ ਦਸ਼ਮੇਸ਼ ਪਾਰਕ ਵਿੱਚ ਵੱਖ-ਵੱਖ ਪਿੰਡਾਂ ਵਿੱਚੋਂ ਮਜ਼ਦੂਰ ਸਾਥੀ ਸ਼ਾਮਿਲ ਹੋਏ, ਜਿਸ ਨੂੰ ਸੰਬੋਧਨ ਕਰਦੇ ਯੂਨੀਅਨ ਦੇ ਸੂਬਾਈ ਆਗੂ ਜੀ ਐਸ ਅਟਵਾਲ ਨੇ ਦੱਸਿਆ ਕਿ ਅੱਜ ਦਾ ਮਾਰਚ ਲੋਹੀਆਂ ਤੋਂ ਰਾਈਵਾਲ, ਜਲਾਲਪੁਰ ਕਲਾਂ, ਪਿੰਡ ਸ਼ੇਰਗੜ੍ਹੀ, ਸਰਦਾਰਵਾਲਾ, ਜਲਾਲਪੁਰ ਖੁਰਦ ਕੰਗ, ਖੁਰਦ ਤੋਂ ਕੰਗ ਕਲਾਂ ਵਿੱਚ ਜਾ ਕੇ ਸਮਾਪਤ ਹੋਇਆ। ਇਸ ਮੌਕੇ ਯੂਨੀਅਨ ਦੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਸਾਰੀਆਂ ਗਰੰਟੀਆਂ ਫੇਲ੍ਹ ਹੋ ਚੁੱਕੀਆਂ ਹਨ। ਜਿਹੜੀ ਸਰਕਾਰ ਵਿਖਾ, ਵੱਡੇ-ਵੱਡੇ ਲਾਰੇ ਤੇ ਲੋਕਾਂ ਨਾਲ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਉਹ ਲੋਕਾਂ ਦੇ ਬੁਨਿਆਦੀ ਹੱਕਾਂ ਨੂੰ ਡਾਂਗ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੀ ਹੈ, ਪਰ ਇਸ ਮਜ਼ਦੂਰ ਨੂੰ ਕਿਸੇ ਵੀ ਹਾਲਤ ਵਿੱਚ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਉਨ੍ਹਾਂ ਨੇ ਕਿਹਾ ਕਿ ਪੰਜ-ਪੰਜ ਮਰਲੇ ਪਲਾਟ ਅਲਾਟ ਕੀਤੇ ਜਾਣ, ਮਨਰੇਗਾ ਦਾ ਕੰਮ ਦੋ ਸੌ ਦਿਨ ਤੇ ਹਜ਼ਾਰ ਰੁਪਏ ਦਿਹਾੜੀ ਕੀਤਾ ਜਾਵੇ, ਪੰਚਾਇਤੀ ਜ਼ਮੀਨ ਵਿੱਚ ਤੀਜਾ ਹਿੱਸਾ ਦਲਿਤਾਂ ਦਾ ਯਕੀਨੀ ਬਣਾਇਆ ਜਾਵੇ, ਕੱਟੇ ਰਾਸ਼ਨ ਕਾਰਡ ਬਹਾਲ ਕੀਤੇ ਜਾਣ, ਮਾਈਕਰੋ ਫਾਈਨਾਂਸ ਕੰਪਨੀਆਂ ਦਾ ਮਜ਼ਦੂਰਾਂ ਦਾ ਕਰਜ਼ਾ ਮੁਕੰਮਲ ਮਾਫ਼ ਕੀਤਾ ਜਾਵੇ, ਮਜ਼ਦੂਰ ਔਰਤਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਫਾਈਨੈਂਸ ਦੇ ਕਰਿੰਦਿਆਂ ਨੂੰ ਨੱਥ ਪਾਈ ਜਾਵੇ। ਉਨ੍ਹਾਂ ਕਿਹਾ ਕਿ ਜ਼ਮੀਨ ਸੁਧਾਰ ਕਾਨੂੰਨ ਲਾਗੂ ਕਰਕੇ ਵਾਧੂ ਜ਼ਮੀਨ ਬੇਜ਼ਮੀਨੀ ਮਜ਼ਦੂਰਾਂ ਵਿੱਚ ਵੰਡੀਆਂ ਜਾਣ। ਇਨ੍ਹਾਂ ਤੋਂ ਇਲਾਵਾ ਸੋਨੂੰ ਅਰੋੜਾ, ਮਹਿੰਦਰ ਚੱਕ ਵਡਾਲਾ, ਧਰਮਵੀਰ ਸਰਦਾਰਵਾਲਾ, ਚਰਨਜੀਤ, ਜਮਸ਼ੇਰ, ਤਰਲੋਕ ਸਿੰਘ ਜਲਾਲਪੁਰ, ਜਸਵੰਤ ਰਾਏ, ਗੁਰਬਖਸ਼ ਕੌਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂ ਸ਼ਾਮਿਲ ਸਨ। ਲੋਹੀਆਂ ਖਾਸ ਤੋਂ ਪੱਤਰਕਾਰ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।